ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਬਾਦਲ। ਪਿਛਲੇ ਦਿਨੀਂ ਇਹ ਖਜੂਰਾਂ ਦੀ ਕਾਫੀ ਚਰਚਾ ਹੋਈ ਜੀ, ਕਹਿੰਦੇ ਦੁਬਈ ਤੋਂ ਆਈਆਂ, ਜਿੱਥੋਂ ਮਰਜ਼ੀ ਆਈਆਂ, ਅਗਲੇ ਨੇ ਕਿਹੜਾ ਆਪਦੇ ਘਰੇ ਲਾਈਆਂ ਹਨਾ, ਪਿੰਡ 'ਚ ਹੀ ਲਾਈਆਂ। ਤੇ ਅੱਜ ਤੁਹਾਨੂੰ ਦਿਖਾਈਏ ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਦੇ ਪਿੰਡ ਵਾਸੀਆਂ ਵਾਸਤੇ ਕੀ ਕੀ ਸਹੂਲਤਾਂ ਲੈ ਕੇ ਆਂਦੀਆਂ, ਕਿੰਨੇ ਕੁ ਕਾਲਜ ਤੇ ਕਿੰਨਾ ਕੁ ਇੰਸਟੀਚਿਊਟ, ਹੋਰ ਸਾਰਾ ਸਿਸਟਮ ਆਜੋ ਤੁਹਾਨੂੰ ਦਿਖਾਈਏ। ਆ ਸਰਕਾਰੀ ITI ਆ ਗਈ ਜੀ, ਇਫਕੋ ਕਿਸਾਨ ਸੇਵਾ ਕੇਂਦਰ ਪਿੰਡ ਬਾਦਲ। ਪਸ਼ੂਆਂ ਦਾ ਹਸਪਤਾਲ ਆ ਗਿਆ ਸਰਕਾਰੀ, ਪਸ਼ੂ ਪੋਲੀਕਲੀਨਿਕ ਬਾਦਲ, ਠੀਕ ਹੈ ਜੀ। ਬੰਦ ਜੀ। ਆਹ ਇਹ ਜਿਹੜਾ ਲਾਲ ਰੰਗ ਦੀ ਆ ਬਿਲਡਿੰਗ ਦਿਖ ਰਹੀ, ਇਹ ਖਿਡਾਰੀਆਂ ਵਾਸਤੇ ਹੋਸਟਲ ਬਣਿਆ ਹੋਇਆ ਜੀ, ਬਹੁਤ ਘੈਂਟ, ਪੂਰਾ ਟੌਪ ਦਾ ਹੋਸਟਲ। ਤੇ ਇਹ ਆ ਲਿਖਿਆ ਤੁਹਾਨੂੰ ਮੈਂ ਦਿਖਾਉਣਾ ਜੀ, ਭਾਰਤੀਆ ਖੇਲ, ਆਹ ਦੇਖੋ ਜੀ, ਭਾਰਤੀ ਖੇਡ ਅਥਾਰਟੀ ਗਰਲ ਹੋਸਟਲ, ਠੀਕ ਆ, ਬਹੁਤ ਵਧੀਆ ਪ੍ਰਬੰਧ ਐਨ ਤੁਹਾਨੂੰ। ਆਹ ਦੇਖੋ ਜੀ, ਇੱਥੋਂ ਲੰਘੇ ਜਾਂਦੇ ਆਪਾਂ। ਆਹ ਹੋਸਟਲ ਵੀ ਮੁੰਡਿਆਂ ਵਾਲਾ ਆ ਗਿਆ। ਇੱਥੇ ਨਾ ਐਂ ਲੱਗਦਾ ਜਿਵੇਂ ਆਪਾਂ ਚੰਡੀਗੜ੍ਹ ਦੇ ਵਿੱਚੋਂ ਲੰਘੇ ਜਾ ਰਹੇ ਹਾਂ। ਦੇਖੋ ਖੁੱਲ੍ਹੀਆਂ ਡੁੱਲੀਆਂ ਸੜਕਾਂ, ਹਰੇ ਭਰੇ ਦਰਖਤ। ਤੇ ਆਹ ਆ ਗਿਆ ਜੀ ਦਸ਼ਮੇਸ਼ ਗਰਲਜ਼ ਕਾਲਜ ਬਾਦਲ, ਠੀਕ ਹੈ ਜੀ। ਦੇਖੋ ਅੰਦਰੋਂ ਕਾਲਜ, ਹਰਿਆਲੀ, ਖੁੱਲ੍ਹਾ ਡੁੱਲਾ। ਇਹ ਆ ਗਿਆ ਜੀ ਖੇਡ ਸਟੇਡੀਅਮ, ਉਹ ਸਾਹਮਣੇ ਲਿਖਿਆ ਪੜ੍ਹ ਲਓ ਜੀ, ਖੇਡ ਸਟੇਡੀਅਮ ਪਿੰਡ ਬਾਦਲ। ਜਿਹੇ ਜਿਹੇ ਸਟੇਡੀਅਮ ਬਾਈ ਜੀ ਵੱਡੇ ਵੱਡੇ ਪਿੰਡਾਂ, ਵੱਡੇ ਵੱਡੇ ਸ਼ਹਿਰਾਂ 'ਚ ਹੁੰਦੇ ਆ, ਉਹੋ ਜਿਹੇ ਪਿੰਡ 'ਚ ਹੀ ਬਣਾਏ ਪਏ ਆ। ਆਹ ਅਸੀਂ ਅੰਦਰੋਂ ਤੁਹਾਨੂੰ ਦਿਖਾਉਣੇ ਆ, ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹ ਇੱਦਾਂ ਦੇ ਸਟੇਡੀਅਮ ਨੇ, ਪਿੰਡ ਦੇ ਵਿੱਚ ਕਿਤੇ ਵੀ ਨਹੀਂ ਹੋਣੇ ਮੈਨੂੰ ਲੱਗਦਾ ਬਾਦਲ ਤੋਂ ਬਿਨਾਂ। ਠੀਕ ਆ, ਬੰਦੇ ਦੀ, ਬਾਦਲ ਸਾਹਿਬ ਕਹਿੰਦੇ ਬੰਦੇ ਦੀ ਨੀਤ ਹੋਣੀ ਚਾਹੀਦੀ ਆ, ਬੰਦਾ ਲੀਡਰ ਫੇਰ ਕੰਮ ਕਰ ਸਕਦਾ, ਫੇਰ ਕੁਛ ਵੀ ਕਰ ਸਕਦਾ। ਤੇ ਆ ਗਏ ਦਸ਼ਮੇਸ਼ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਪਿੰਡ ਬਾਦਲ। ਸਕੂਲ ਕਾਲਜਾਂ ਦੇ ਤਾਂ ਵੱਟ ਕੱਢੇ ਪਏ ਆ, ਠੀਕ ਹੈ ਜੀ। ਤਾਂ ਹੀ ਬਾਈ ਪੰਜ ਵਾਰੀ ਮੌਕਾ ਮਿਲਿਆ, ਪੰਜ ਵਾਰ, ਹੈਂ। ਤੇ ਇਹ ਆ ਗਈ ਵੇਰਕਾ ਦੁੱਧ ਸੀਤਲ ਕੇਂਦਰ ਪਿੰਡ ਬਾਦਲ। ਇਹ ਵੀ ਦੇਖੋ ਬਹੁਤ ਖੁੱਲ੍ਹੇ ਡੁੱਲੀ ਜ਼ਮੀਨ ਦੇ ਵਿੱਚ ਬਣਿਆ ਹੋਇਆ। ਮੈਂ ਤੇ ਬਹੁਤ ਜ਼ਮੀਨਾਂ ਇਹ ਆ ਗਿਆ ਜੀ ਮਿੱਟੀ ਪਾਣੀ ਪੱਤਾ ਪਰਖ ਕੇਂਦਰ, ਜਿਹੜਾ ਖੇਤੀਬਾੜੀ ਮਹਿਕਮੇ ਦਾ ਹੁੰਦਾ ਨਾ, ਜਿੱਥੇ ਆਪਾਂ ਪਾਣੀ ਚੈੱਕ ਕਰਾਉਂਦੇ ਆ, ਹੈ ਨਾ। ਤੇ ਇਹ ਆ ਗਿਆ ਜੀ ਪੰਜਾਬ ਐਗਰੀ ਐਕਸਪੋਰਟ ਕਾਰਪੋਰੇਸ਼ਨ। ਇਹ ਆ ਗਈ ਸਿਵਲ ਹਸਪਤਾਲ ਬਾਦਲ। ਜਿਹੇ ਜਿਹੇ ਹਸਪਤਾਲ ਵੱਡੇ ਸ਼ਹਿਰਾਂ ਦੇ ਵਿੱਚ ਬਣੇ ਹੁੰਦੇ ਨੇ ਜੀ, ਉਹ ਖੁੱਲ੍ਹਾ ਡੁੱਲਾ ਜਿਵੇਂ ਬਠਿੰਡੇ ਹਸਪਤਾਲ ਆ, ਉੱਦਾਂ ਦਾ ਉਸ ਹਸਪਤਾਲ ਹੈ ਜੀ। ਤੇ ਆਓ ਦੇਖੋ, ਇੱਥੇ ਆਯੁਸ਼ਮਾਨ ਸਕੀਮ ਵੀ ਕਹਿੰਦੇ ਚੱਲਦੀ ਆ। ਇਹ ਆ ਗਈ ਸਾਹਮਣੇ OPD block, ਦੇਖੋ ਅੰਦਰੋਂ ਹਰਿਆਲੀ ਹਰੂਲੀ। ਫਿਰ ਇੱਥੇ ਪੋਸਟਾਂ ਪਾਸਟਾਂ ਵੀ ਮਾਲੀਆਂ ਦੀਆਂ ਫੁੱਲ ਹੋਣਗੀਆਂ। ਪੇਂਡੂ ਸਿਹਤ ਸਿਖਲਾਈ ਕੇਂਦਰ, ਹੋਰ ਬੜਾ ਕੁਛ ਹੈ ਜੀ। ਕਮਾਲ ਹੀ ਕਰੀ ਪਈ ਆ। ਇਹ ਆ ਗਿਆ ਜੀ ਉਹ ਜਿੱਥੇ ਪੰਜ ਵਾਰ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਥੇ ਸਪੁਰਦ ਖਾਕ ਹੋਇਆ ਹੈ ਨਾ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਦੇਖੋ ਕਿ ਕਿਰਾਇਆ ਲੱਗ ਰਿਹਾ। ਇਹ ਬਾਬਾ ਹੀਰਾ ਦਾਸ ਜੀ ਗਰੁੱਪ ਆਫ ਇੰਸਟੀਚਿਊਟ ਆ ਗਿਆ, ਜਿੱਥੇ ਆਯੁਰਵੈਦਿਕ, BMSc ਵਗੈਰਾ ਡਿਪਲੋਮੇ ਹੁੰਦੇ ਨੇ। ਠੀਕ ਹੈ ਜੀ, ਇਹ ਕਾਲਜ ਆ ਗਿਆ। ਇੱਥੋਂ ਪਤਾ ਨਹੀਂ ਕਿੰਨੇ ਕੁ ਡਾਕਟਰ ਬਣ ਕੇ ਨਿਕਲੇ ਹੋਣਗੇ ਮੁੰਡੇ, ਹੈ ਨਾ, ਮੁੰਡੇ ਕੁੜੀਆਂ। ਤੇ ਇੱਥੋਂ ਅਸੀਂ ਗੱਡੀ ਮੋੜੀ ਤੇ ਅੱਗੇ ਆ ਗਿਆ ਜੀ state institute nursing college Badal, ਆਹ State Institute Nursing Paramedical Science ਪਿੰਡ ਬਾਦਲ। ਬਹੁਤ ਮੁੰਡੇ ਕੁੜੀਆਂ ਨੇ ਇੱਥੋਂ ਡਿਪਲੋਮਾ ਕਰਿਆ। ਤੁਹਾਨੂੰ ਆਮ ਹੀ ਕੋਈ ਨਰਸ ਕੁੜੀ ਮਿਲ ਜੂ ਤੁਸੀਂ ਵੀ ਜਿਹੜੀ ਕਹੂਗੀ ਮੈਂ ਬਾਦਲ ਤੋਂ ਡਿਪਲੋਮਾ ਕਰਿਆ। ਬਹੁਤ ਮਸ਼ਹੂਰ ਕਾਲਜ, ਬਹੁਤ ਪੁਰਾਣਾ ਕਾਲਜ ਹੈ ਜੀ। ਤੇ ਆ ਫੇਰ ਉਹੀ ਜਿੱਥੇ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਰਹਿ